ਅੰਮ੍ਰਿਤਸਰ ਕਮਿਸ਼ਨਰ ਰੈਡ ਪੁਲਿਸ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਦੀ ਚੈਨ ਨੂੰ ਵੱਡਾ ਝਟਕਾ ਦਿੱਤਾ ਗਿਆ। ਗੁਪਤ ਕਾਰਵਾਈ ਦੌਰਾਨ ਪੁਲਿਸ ਨੇ ਤਿੰਨ ਖਤਰਨਾਕ ਮੁਲਜ਼ਮਾਂ ਨੂੰ ਕਾਬੂ ਕਰਕੇ ਹਥਿਆਰ ਅਤੇ ਗੋਲਾ ਬਰੂਦ ਦੀ ਵੱਡੀ ਖੇਪ ਬਰਾਮਦ ਕੀਤੀ ਗਈ। ਇਹ ਕਾਰਵਾਈ ਗਮਟਾਲਾ ਚੌਂਕ ਤੇ ਨਾਕਾਬੰਦੀ ਦੌਰਾਨ ਕੀਤੀ ਗਈ। ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਡੀਸੀਪੀ ਲਾ ਆਰਡਰ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਬਿਆਨ ਸਿੰਘ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਕੀਤੇ ਗਏ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਕਾਰਵਾਈ ਦੇ ਨਾਲ ਗੈਂਗਸਟਰਾਂ ਦੇ ਹਥਿਆਰਾਂ ਦੀ ਸਪਲਾਈ ਨੈੱਟਵਰਕ ਨੂੰ ਵੱਡਾ ਝਟਕਾ ਲੱਗਾ ਅਤੇ ਸ਼ਹਿਰ ਵਿੱਚ ਅਪਰਾਧਿਕ ਗਤੀਵਿਧੀਆਂ ਤੇ ਕਾਬੂ ਪਾਉਣ ਵਿੱਚ ਮਦਦ ਮਿਲੇਗੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅਸਲਾ ਐਕਟ ਅਨੁਸਾਰ ਥਾਣਾ ਕੰਟੋਰਨਮੈਂਟ ਵਿੱਚ ਮਾਮਲਾ ਦਰਜ ਕੀਤਾ ਗਿਆ ਅਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਪੰਜਾਬ ਦੇ ਪੁਲਿਸ ਕਮਿਸ਼ਨਰ ਅਮਰਿਤਸਰ ਸਦਾਗੌਰ ਸਿੰਘ ਪੁੱਲੜ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਛੇੜ ਪੀਐਸ ਕੈਂਟ ਐਸਐਚਓ ਸ਼੍ਰੀ ਜਤਿੰਦਰ ਸਿੰਘ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ ਏਡੀਸੀਪੀ 2 ਸ਼੍ਰੀ ਹਰਪਾਲ ਸਿੰਘ ਜੀ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬਿਆਨ ਸਿੰਘ ਤੇ ਯੁਧਵੀਰ ਸਿੰਘ ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ ਬਿਆਨ ਸਿੰਘ ਲਾਇ ਸਾਜਨ ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁਧਵੀਰ ਸਿੰਘ ਦੀ ਵੀ ਲਾਇਸ ਯੋਦਾ ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ ਐ 13 9 2025 ਨੂੰ ਨਟਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13 9 2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਅ ਪਰਚਾ ਹੀ 28 ਗ੍ਰਾਮ ਹਿਰੋਇਨ ਦਾ ਪਰਚਾ ਹੋਇਆ ਤੇ ਪੁੱਛ ਗਿਆ ਚਤੇ ਕਿ ਬੈਕਵਰਡ ਫਾਰਵਰਡਡ ਲਿੰਗੇਜਸ ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਹੋਰ ਪੁੱਛਗਿਚ ਕਰਨ ਤੇ ਤੇ ਜਦੋਂ ਦੇਸੀ ਕਟਾ ਰਿਕਵਰ ਹੋਇਆ ਤੇ ਥਾਣਾ ਕੈਂਟੇਜ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗិច្ច ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਇੱਕ ਆ ਆਪਣਾ ਇੱਕ ਬੱਤੀ ਬੋਧਰ ਰਵਲਵਰ ਤੇ ਇੱਕ ਬੱਤੀ ਬੋਧਰ ਦਾ ਪਿਸਤਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯੁਧਵੀਰ ਵੀ ਵਿੱਚ ਇਨਵਾਲਡਰ ਤੇ ਯੁਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਤਲ ਹੋਰ 32 ਬੋਧ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਆ 3 315 ਬੋਧ ਦੇ ਤੇ 32 ਬੋਧ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਬੁਰਪਿੰਦਰ ਸਿੰਘ ਹੈ ਲਾਇਸ ਸਾਜਨ ਲਾਇਸ ਗਿਆਨੀ ਇਹਨੂੰ ਵੀ ਅਸੀਂ 120B 'ਚ ਰੱਖਿਆ ਕਿਉਂਕਿ ਐਰੀ ਉਹਨਾਂ ਨਾਲ ਹੀ ਆਪਣਾ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਹੈ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਆ ਤਿੰਨੋਂ ਹੈਗੇ ਆ ਉਮਰ ਦੇਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 31 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਜ ਨਹੀਂ ਸਕੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਜੀ ਤੇ ਜਿਹੜਾ ਆ ਹੈਗਾ ਬਿਆਨ ਉਹ ਸਕਰਾਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਯੋਤਾ ਯੋਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜਾ ਹੀ ਪੜਿਆ ਜੀ ਜਿਵੇਂ ਆਪਣਾ 10ਵੀਂ 12ਵੀਂ ਤੇ 5ਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ ਇਹ ਸਰ ਜਿਹੜੇ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਇਆ ਇਹਨਾਂ ਨੂੰ ਕਿੱਥੋਂ ਮਿਲਿਆ ਕਿੱਥੋਂ ਜਾ ਇਹ ਬੇਸਿਕਲੀ ਅਸੀਂ ਇਹਨਾਂ ਦਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਰ ਰਹੇ ਆ ਕਰਾਸ ਬਾਰਡਰ ਵੀ ਆ ਰਹੀ ਹੈ ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ ਜੀ ਸਰ ਕਿਤੇ ਗੈਂਗ ਦੇ ਨਾਲ ਵੀ ਇਹਨਾਂ ਦਾ ਤਾਲੁਕ ਹੈ ਉਹ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਟੂਰਲੀ ਟੂ ਸੇ ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ ਬਿਆਨ ਸਿੰਘ ਦਾ ਗੁਰਪਿੰਦਰ ਅਲਾਇ ਸਾਜਨ ਦਾ ਤੇ ਯੁਧਵੀਰ ਸਿੰਘ ਅਲਾਇ ਯੋਧੇ ਦਾ ਆ ਤਾਂ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹਦੇ ਥਰੂ ਹੈ ਅੱਗੇ ਸਪਲਾਈ ਕਰਦੇ ਸੀ ਧੰਨਵਾਦ ਜੀ ਕਰਮੀ ਸੀ ਇਹਨਾਂ ਨੇ ਭਾਰ ਬਹੁਤ ਜ਼ਿਆਦਾ ਇਹਨਾਂ ਦੇ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ ਆਮਜ਼ਾਕ ਦੇ ਹੈਗੇ ਆ ਅਮਰਸਰ ਰੂਰਲ ਦੇ ਵਿੱਚ ਬੀਨ ਸਿੰਘ ਦੇ 21 ਦਾ ਕੰਮ ਕਰ ਰਿਹਾ 21 ਵਿੱਚ ਵਿੱਚ ਵੀ ਹੈਗੇ ਇਹਦੇ ਕੋਲ ਉਹਦੇ ਦੋ ਪਿਸਟਲ ਤੇ ਚਾਰ ਲਾਈਵ ਕੈਟ੍ਰਿਜਸ ਮਿਲੇ ਸੀਗੇ ਤੇ ਐਫ ਆਈ ਆਰ ਨੰਬਰ 56 ਹੈਗੀ ਹੈ ਪੀ ਐਸ ਬਿਆਸ ਦੀ ਤੇ ਇੱਕ ਪੀ ਐਸ ਵੀਰਕਾ ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਯੋਧਾ ਉਹਦੇ ਤੇ ਵੀ ਸੁਲਤਾਨਬੰਨ ਦੀ ਤਰਨ ਤਰਨ ਦੀ ਛਾਟੇ ਦੀ ਕੈਂਟੋਨਮੈਂਟ ਦੀ ਪਹਿਲਾਂ ਐਫ ਆਈ ਆਰ ਸਹੀਆਂ ਉਹ ਵੀ 2022 ਦਾ ਕੰਮ ਕਰ ਰਿਹਾ ਤੇ ਜਿਹੜਾ ਸਾਜਨ ਹੈ ਉਹਦੇ ਤੇ ਐਫਐਲਪੀ ਐਫਐਲ ਹੈ ਸਾਜਨ ਦੀ ਮਮ तकरीबन 23 ਸਾਲ ਟੋਟਲ 3 ਨੇ ਕਯੂਸ ਹੋ ਗਏ ਤੇ ਜਿਹੜੀ ਰਿਕਵਰੀ ਹੈ ਪੰਜ ਪਿਸਟਲ ਨੇ 32 ਬੋਰ ਦੇ ਵੀ 2 ਲਾਈਫ ਕੈਟ੍ਰਿਜ ਇੱਕ ਰਿਵੋਲਵਰ ਹੈ 32 ਬੋਰ ਦਾ ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਫ ਕੈਟ੍ਰਿਜ ਨੇ ਇੱਕ ਸਵਿਫਟ ਕਾਰ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਕੂਰ ਹੈ ਜੀ ਸਭੇ ਦੀ ਗਿਲਿੰਗ ਗਿਲਿੰਗ ਨਹੀਂ ਕਰਨੀ ਚਾਹੀਏ ਨੇ ਇੱਥੇ ਆਹ ਲੱਕ ਨੇ ਹਾਲੇ ਕਿਲਿੰਗ ਦਾ ਕੋਈ ਹਲੇ ਸਾਹਮਣੇ ਨਹੀਂ ਆਇਆ ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਦੇਖੋ ਇੰਨੇ 7 ਪਿਸਟਲ ਮਿਲੇ ਐ ਤੇ ਕੋਈ ਕੋਈ ਨਾ ਕੋਈ ਵਾਰਦਾਤਾ ਇਹਨਾਂ ਨੇ ਕਰਨੀ ਹੋਣੀ ਐ ਜੀ ਤੇ ਕਿੱਥੇ ਕੋਈ ਵਾਰਦਾਤਾ ਕਿੱਥੋਂ ਕੋਈ ਟਾਰਗੇਟ ਏਰੀਆ ਕੁਝ ਨਹੀਂ ਹਾਲੇ ਤੱਕ ਕਿਨਾਂ ਸਾਹਮਣੇ ਸਾਡੇ ਸਾਹਮਣੇ ਕੋਈ ਨਹੀਂ ਆਇਆ ਕੀ ਬਤਾ ਇਹਨਾਂ ਨੇ ਸਪਲਾਈ ਕਰਨੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੱਤੈ ਜੀ ਤਿੰਨ ਦਿਨਾਂ ਦਾ ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਕਿਥੋਂ ਲੈ ਕੇ ਜੇ ਮੈਂ ਤੁਹਾਨੂੰ ਦੱਸੇ ਕ੍ਰਾਸ ਬਾਰਡਰ ਆ ਰਹੇ ਆ ਜੀ ਕਾਫੀ ਤੇ ਇੰਟਰ ਸਟੇਟ ਵੀ ਆ ਰਹੇ ਆ ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ ਤੇ ਅ ਐਂਡ ਪਿਸਟਲਸ ਦਾ ਜਿਹੜਾ ਕੰਟਰੀ ਮੇਡ ਉਹ ਆਪਣਾ ਹੈ ਬਾਕੀ ਬੜੇ ਐਕਸਪੈਸਟਿਗੇਟਿਵ ਵੈਪਨਸ ਹੈਗੇ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ 3 why ਕਿਤੇ ਕਿਉਂ ਜਸਟ ਪੋਲੀ ਦਾ ਕੰਮ ਕਰਨਾ ਇਹ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ